ਡਾਕਟਰ ਸਾਹਿਬ, ਇੱਕ ਹੋਰ ਤੁਸੀਂ ਕਹਿ ਰਹੇ ਵੀ ਰਣਜੀਤ ਜੀ ਉਹਨਾਂ ਨੂੰ ਇੱਕ ਗਿਫਟ ਦੇ ਕੇ ਚੱਲਿਓ, ਕਿਹੜੀ ਗਿਫਟ ਹੈਗੀ ਹੈ ਜਿਹੜੀ ਹਾਈ ਮਿਲਕ ਵਾਲੀ ਤੁਸੀਂ ਕਹਿ ਰਹੇ ਸੀ ਗੱਲ, ਇਹਦਾ ਕੀ ਫਾਇਦਾ ਹੋਣ ਵਾਲਾ?
ਇਹ ਦੇਖੋ ਜੀ, ਇਹ ਇਦਾਂ ਦਾ ਪ੍ਰੋਡਕਟ ਤਿਆਰ ਹੋ ਗਿਆ ਉਸ ਪ੍ਰਮਾਤਮਾ ਦੀ ਕਿਰਪਾ ਨਾਲ। ਇਹ ਜਦੋਂ ਆਪਾਂ ਨਾ ਮਤਲਬ ਪਸ਼ੂ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਚੀਜ਼ ਕਾਰਨ ਪਸ਼ੂ ਦਾ ਦੁੱਧ ਘਟ ਜਾਂਦਾ ਹੈ, ਤਾਂ ਇਹਦੇ ਵਿੱਚ ਨਾ ਦੋ ਤਰ੍ਹਾਂ ਦੇ ਪ੍ਰੋਡਕਟ ਨੇ ਜੀ, ਇੱਕ ਲਿਕੁਇਡ ਫਾਰਮ ਦੇ ਵਿੱਚ ਹੈ, ਇੱਕ ਪਾਊਡਰ ਫਾਰਮ ਦੇ ਵਿੱਚ ਹੈ। ਦੋਨਾਂ ਨੂੰ ਜਿਵੇਂ ਲਿਕੁਇਡ ਆਪਾਂ ਲੈਣਾ 100 ml ਜੀ, ਪਾਊਡਰ ਲੈਣਾ ਆਪਾਂ 50 ml, ਦੋ ਟਾਈਮ ਦੇਣਾ ਜੀ। ਦੂਸਰੀ ਡੋਜ਼ ਤੋਂ ਬਾਅਦ ਪਤਾ ਲੱਗਣਾ ਸ਼ੁਰੂ ਹੋ ਜੂ ਵੀ ਪਸ਼ੂ ਦਾ ਦੁੱਧ ਵਧਣਾ ਸ਼ੁਰੂ ਹੋ ਗਿਆ। ਠੀਕ ਹੈ ਜੀ।
ਕਿੰਨਾ ਕਿੰਨਾ ਕੁ ਵਧਾ ਦਿੰਦਾ, ਕਿੰਨਾ ਕੁ ਦੁੱਧ?
ਦੇਖੋ ਜੀ, ਇਹਨਾਂ ਤੇ ਡਿਪੈਂਡ ਕਰਦਾ ਮੇਰੇ ਭਰਾ ਤੇ ਵੀ ਕਿੰਨਾ ਟਾਈਮ। ਦੇਖੋ, ਸਟਾਰਟਿੰਗ ਟਾਈਮ ਇਹਦਾ ਖਰਚਾ ਮਹਿਸੂਸ ਹੁੰਦਾ ਹੈ, ਕਿਉਂਕਿ ਇਹ ਮਾਰਕੀਟ ਦੇ ਵਿੱਚ 900 ਰੁਪਏ ਦਾ ਪ੍ਰੋਡਕਟ ਮਿਲਦਾ ਹੈ, ਹਨਾ ਜੀ? ਤੇ ਮਤਲਬ ਇਹਦਾ ਬੈਨੀਫਿਟ ਜਦੋਂ ਦੁੱਧ ਵਧਣ ਲੱਗ ਗਿਆ ਜੀ, ਤਾਂ ਇਹ ਮੰਨ ਕੇ ਚਲੋ ਪਸ਼ੂ 5, 6, 10 ਕਿਲੋ ਵੀ ਦੁੱਧ ਘੱਟ ਹੈ, ਤਾਂ ਇਹ ਉਸ ਨੂੰ ਵੀ ਰਿਕਵਰ ਕਰੂਗਾ।
ਬਹੁਤ ਵੱਡੀ ਗੱਲ ਹੈ ਜੀ, 5-10 ਕਿਲੋ।
ਹਾਂਜੀ, ਜੇ ਰੈਗੂਲਰ ਪਾਊਗਾ ਜੀ, ਹੋਊਗਾ ਕੰਪਲੀਟ।